ਰਮਨ ਕਹਿੰਦੀ ਹੁੰਦੀ ਸੀ ਕਿ ਮੇਰਾ ਨਾ ਖੇੜਾ ਨਹੀਂ ਗੀ ਛੱਡਦੀ, ਮੈਨੂੰ ਸੁਪਨੇ ਵਿੱਚ ਦਿਖਦੀ ਆ, ਤੇ ਮੈਂ ਸੱਚ ਨਹੀਂ ਮੰਨਦੀ ਹੁੰਦੀ। ਰਾਤੀ ਨਾ ਮੈਨੂੰ ਤਾਂ ਲੱਗਣ ਡਿਆ ਸੀ ਇਹ ਕਲੈਣੀ ਨਾ ਮੇਰੇ ਮਗਰ ਹੀ ਪੈ ਗਈ।
ਕਹਿਣ ਡਈ ਅੱਜ ਵੀ ਨਹੀਂ ਆਇਆ ਜਾਣਾ। ਉਹਦਾ ਇਰਾਦਾ ਇਹ ਹੋਣਾ ਵਾ ਵੀ ਆਪਣੀ ਖਲਾਸੀ ਤੇ ਮੈਂ ਕਰਾਵਾਂ।
ਮੰਮੀ, ਮਾਸੀ ਚਲਾਕ ਬੜੇ ਆ, ਉਦੋਂ ਵੀ ਤਾਂ ਹੀ ਭੱਜ ਗਏ ਸੀ ਨਾ।
ਫਿਰ ਫੋਨ ਕਿੱਥੇ ਗਾਇਬ ਹੋ ਜਾਣਾ ਸੀ?
ਤਾਂ ਹੀ ਤੇ ਭੈਣ ਤੈਨੂੰ ਮੈਂ ਆਵਾਜ਼ ਮਾਰੀ ਆ ਵੀ ਜੇ ਕਿਤੇ ਗਾਂਹ ਪਿਛਾਂਹ ਤੁਸੀਂ ਕੀਤਾ ਤੇ ਮੈਨੂੰ ਦੱਸ ਤੇ ਦਓ, ਮੈਂ ਨਹੀਂ ਮੰਗਦਾ ਤੁਹਾਡੇ ਕੋਲੋਂ।
ਤੇ ਫੋਨ ਚੋਂ ਕੱਢਣਾ ਕੀ ਆ? ਮੈਨੂੰ ਇਹ ਵੀ ਸਮਝ ਲੱਗੇ ਨਾ।
ਉਹ ਕੱਢਣਾ ਤੇ ਨਹੀਂ ਆ ਕੁਛ, ਪਰ ਪਤਾ ਤੇ ਲੱਗੇ ਵੀ ਹੈ ਕਿੱਥੇ ਆ।
ਚੱਲ ਫਿਰ ਚੁੱਪ ਕੀਤਾ ਰਹਿ, ਨਹੀਂ ਲੱਭਣ ਡਿਆ ਤੇ।
ਭਾਜੀ ਹੁਣੀ ਉਦਣ ਗਏ ਸੀ ਨਾ ਤੁਹਾਡੇ ਕੋਲ?
ਹਾਂਜੀ।
ਤੇ ਗੱਲ ਚੰਗੀ ਨਹੀਂ ਗੀ। ਉਦੋਂ ਤੁਸੀਂ ਬੇਇੱਜ਼ਤੀ ਬੜੀ ਕੀਤੀ ਉਹਨਾਂ ਦੀ, ਤੇ ਤੇਰੇ ਵਾਸਤੇ ਠੀਕ ਨਹੀਂ ਗੱਲ।
ਤੇ ਮੇਰੀ ਗੱਲ ਸੁਣੋ, ਉਹ ਕਿੰਨਾ ਕੁ ਚੰਗਾ ਕਰਨ ਡੇ ਆ? 2 ਸਾਲ ਹੋ ਗਏ ਮੇਰੇ ਵਿਆਹ ਨੂੰ।
ਉਹ ਲਵਲੀ, ਤੂੰ ਫੋਨ ਕਰਨਾ ਕੀ ਆ? ਸਾਰੇ ਟੱਬਰ ਨੂੰ ਤੂੰ ਫਾਇਲ ਲਾਇਆ ਵਾ ਕਦੀ ਕਿਸੇ ਦੇ ਨਾਲ ਪੈਂਦਾ, ਕਦੀ ਕਿਸੇ
ਉਹ ਡੈਡੀ ਜੀ, ਫੋਨ ਕਰਨਾ ਤੇ ਕੱਖ ਨਹੀਂ ਆ, ਪਰ ਪਤਾ ਤੇ ਹੋਵੇ ਵੀ ਹੈ ਕਿੱਥੇ ਆ। ਉਹ ਬੰਦ ਹੋ ਗਿਆ ਫੋਨ, ਉਹ ਤੇ ਲੱਗਣ ਨਹੀਂ ਡਿਆ।